ਰਾਹੁਲ ਗਾਂਧੀ ਅੱਜ ਆਇਆ, ਐਮਐਸਪੀ ਦੀ ਗਾਰੰਟੀ ਦਿੱਤੀ ਹੈ ਕਿਸਾਨਾਂ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਰਾਹੁਲ ਗਾਂਧੀ ਜਿਹੜੇ ਅੱਜ ਪਹੁੰਚੇ ਨੇ ਜਿਸ ਤਰ੍ਹਾਂ
ਭਾਜੀ, ਸਵਾਮੀਨਾਥਨ ਰਿਪੋਰਟ ਆ ਜਿਹੜੀ ਇਹਨਾਂ ਦੀ ਸਰਕਾਰ 'ਚ ਆਈ ਤੀ ਔਰ ਇਸੇ ਨੇ ਉਹ ਪਾਰਟ ਜਿਹੜੀ ਉਹ ਇਹਨੇ ਖਤਮ ਕਰ ਦਿੱਤੀ, ਉਹ ਲਾਗੂ ਹੀ ਨਹੀਂ ਕਰੀ। ਔਰ ਇਹਨਾਂ ਨੇ ਪਹਿਲਾਂ ਵੀ ਕਾਂਗਰਸ ਨੇ ਗਰੰਟੀਆਂ ਦੇ ਦਿੱਤੀ ਵੀ ਸਾਰਾ ਕਰਜ਼ਾ ਕਿਸਾਨਾਂ ਦਾ ਮਾਫ ਕਰ ਦਾਂਗੇ, ਹੋ ਗਿਆ ਤਾਂ ਕਿਤੇ? ਹਰ ਘਰ ਨੌਕਰੀ ਦੀ ਗਰੰਟੀ ਵੀ ਰਾਹੁਲ ਨੇ ਦੇ ਦਿੱਤੀ, ਹੋ ਗਈ ਤੀ ਕਿਤੇ? ਆਟਾ ਦਾਲ ਘਿਓ ਨਾਲ ਘਿਓ ਚਾਹ ਚੀਨੀ ਵੀ ਕਿਹਾ ਤਾਂ ਹੋਇਆ ਤਾਂ ਕਦੇ? ਭਾਜੀ, ਪਰਮਾਤਮਾ ਦੀ ਕਿਰਪਾ ਆ। ਦੇਖੋ, 47 48 ਡਿਗਰੀ ਟੈਂਪਰੇਚਰ ਆ, ਸਾਰੇ ਦੁਕਾਨਦਾਰ ਆਪਣੀਆਂ ਦੁਕਾਨਾਂ ਖੁੱਲ੍ਹੀਆਂ ਕਰਕੇ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਆਏ ਆ। ਇਹ ਪਰਮਾਤਮਾ ਦੀ ਕਿਰਪਾ। ਅੱਗੇ ਤਾਂ ਤੁਸੀਂ ਦੇਖੋ ਵੀ ਜਿਹੜੇ ਉਹ ਮਹਿਲਾਂ ਵਾਲੇ ਤੇ ਜਾਂ ਦੂਸਰੇ ਲੀਡਰ ਦੇ ਘਰ ਬੈਠ ਕੇ ਹੀ ਜਿੱਤ ਜਾਂਦੇ ਤੇ ਇਸ ਵਾਰ ਪਬਲਿਕ ਨੇ ਮੇਰਾ ਕਿਰਦਾਰ ਔਰ ਮੇਰੀ ਕਾਰਗੁਜ਼ਾਰੀ 'ਤੇ ਮੋਹਰ ਲਾਈ ਆ। ਸੋ ਨਿਕਲ ਕੇ ਆਈਆਂ ਹਜ਼ਾਰ ਲੱਖਾਂ ਦੀ। ਦੇਖੋ, ਉਸ ਦਿਨ ਰੈਲੀ ਹੋਈ, ਮੈਂ ਪਿੰਡਾਂ 'ਚ ਤਕਰੀਬਨ 450 ਪਿੰਡ ਘੁੰਮਿਆ ਗਾ, 150-200 ਵਾਰਡਾਂ 'ਚ ਮੈਂ 600 ਦੇ ਕਰੀਬ ਟੋਟਲ ਮੀਟਿੰਗਾਂ ਕਰੀਆਂ, ਬੜਾ ਪਿਆਰ ਮਿਲਿਆ ਗਾ। ਅੱਜ ਹਾਲਾਤ ਇਹ ਹੋ ਗਏ ਵੀ ਮਹਾਰਾਣੀ ਜਿਹੜੀ ਘਰ ਬੈਠ ਕੇ ਜਿੱਤਦੀ ਤੀ ਨਾ, ਦੇਸ਼ ਦਾ ਪ੍ਰਧਾਨ ਮੰਤਰੀ ਆਪਣੀ ਕੰਪੇਨ 'ਚ ਬੁਲਾਉਣਾ ਪਿਆ। ਔਰ ਜਿਹੜੇ ਕਾਂਗਰਸ ਕਹਿੰਦੇ ਤੇ ਵੀ ਅਸੀਂ ਬਹੁਤ ਤਕੜੇ ਹਾਂ, ਉਹਨਾਂ ਨੇ ਪ੍ਰਿਯੰਕਾ ਗਾਂਧੀ ਔਰ ਰਾਹੁਲ ਗਾਂਧੀ ਦੋਨਾਂ ਨੂੰ ਕੰਪੇਨ ਵਾਸਤੇ ਬੁਲਾਇਆ ਔਰ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਉਹਨਾਂ ਨੂੰ ਮਿਲਣ ਵੀ ਆਇਆ ਹੈਗਾ। ਸੋ ਵਨ ਸਾਈਡਡ ਇਲੈਕਸ਼ਨ ਹੋ ਚੁੱਕੀ ਹੈ। ਮੇਰੀ ਕੰਪੇਨ ਹੁਣ ਲੋਕ ਲਹਿਰ ਬਣ ਗਈ, ਲੋਕ ਹੀ ਮੇਰੇ ਇਲੈਕਸ਼ਨ ਲੜ ਰਹੇ ਹੈ।
ਰਾਹੁਲ ਗਾਂਧੀ ਜਿਹੜੇ ਅੱਜ ਪਹੁੰਚੇ ਨੇ ਜਿਸ ਤਰ੍ਹਾਂ
ਰਾਹੁਲ ਗਾਂਧੀ ਅੱਜ ਆਇਆ, ਐਮਐਸਪੀ ਦੀ ਗਾਰੰਟੀ ਦਿੱਤੀ ਹੈ ਕਿਸਾਨਾਂ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਭਾਜੀ, ਸਵਾਮੀਨਾਥਨ ਰਿਪੋਰਟ ਆ ਜਿਹੜੀ ਇਹਨਾਂ ਦੀ ਸਰਕਾਰ 'ਚ ਆਈ ਤੀ ਔਰ ਇਸੇ ਨੇ ਉਹ ਪਾਰਟ ਜਿਹੜੀ ਉਹ ਇਹਨੇ ਖਤਮ ਕਰ ਦਿੱਤੀ, ਉਹ ਲਾਗੂ ਹੀ ਨਹੀਂ ਕਰੀ। ਔਰ ਇਹਨਾਂ ਨੇ ਪਹਿਲਾਂ ਵੀ ਕਾਂਗਰਸ ਨੇ ਗਰੰਟੀਆਂ ਦੇ ਦਿੱਤੀ ਵੀ ਸਾਰਾ ਕਰਜ਼ਾ ਕਿਸਾਨਾਂ ਦਾ ਮਾਫ ਕਰ ਦਾਂਗੇ, ਹੋ ਗਿਆ ਤਾਂ ਕਿਤੇ? ਹਰ ਘਰ ਨੌਕਰੀ ਦੀ ਗਰੰਟੀ ਵੀ ਰਾਹੁਲ ਨੇ ਦੇ ਦਿੱਤੀ, ਹੋ ਗਈ ਤੀ ਕਿਤੇ? ਆਟਾ ਦਾਲ ਘਿਓ ਨਾਲ ਘਿਓ ਚਾਹ ਚੀਨੀ ਵੀ ਕਿਹਾ ਤਾਂ ਹੋਇਆ ਤਾਂ ਕਦੇ? ਬੇਰੁਜ਼ਗਾਰਾਂ ਨੂੰ ਭੱਤੇ ਦੀ ਗੱਲ ਵੀ ਕਰੀ ਤੀ, ਹੋਇਆ ਤਾਂ ਕਦੇ? ਪਹਿਲਾਂ ਤਾਂ ਰਾਹੁਲ ਗਾਂਧੀ ਪੰਜਾਬ 'ਚ ਆਏ ਆ, 1 ਜੂਨ ਨੂੰ ਇਲੈਕਸ਼ਨ ਹੋਣੇ ਆ। 1 ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ 'ਤੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਅਟੈਕ ਕਰਵਾਇਆ ਤਾ ਔਰ ਇਸ ਦੇ ਬਾਪ ਨੇ ਰਾਜੀਵ ਗਾਂਧੀ ਨੇ ਜਦੋਂ 84 'ਚ ਕਤਲੇਆਮ ਹੋਇਆ ਨਾ, ਉਸ ਟਾਈਮ ਕਿਹਾ ਥਾ ਕਿ ਜਬ ਬੜਾ ਦਰਖਤ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਰਾਹੁਲ ਗਾਂਧੀ ਜੀ ਇਹ ਸਟੇਟਮੈਂਟ ਜ਼ਰੂਰ ਦੇ ਕੇ ਜਾਣ ਵੀ ਉਹਦੀ ਦਾਦੀ ਤੇ ਉਹਦੇ ਬਾਪ ਨੇ ਠੀਕ ਕਿਹਾ ਤਾ ਜਾਂ ਗਲਤ ਕਿਹਾ ਤਾ। ਪੰਜਾਬੀਆਂ ਤੋਂ ਪਹਿਲਾਂ ਮਾਫੀ ਮੰਗਣ, ਫਿਰ ਵੋਟਾਂ ਦੀ ਗੱਲ ਕਰਨ।
ਈਡੀ ਦੀ ਰੇਡ ਹੋਈ ਹੈ ਅੱਜ ਪੰਜਾਬ ਭਰ ਦੇ ਵਿੱਚ 13 ਜਗ੍ਹਾ ਤੇ, ਕਿਸ ਤਰ੍ਹਾਂ ਵਾਚ ਕਰਦੇ ਹੋ ਜੀ?
ਮਾਈਨਿੰਗ ਨੂੰ ਲੈ ਕੇ, ਮਾਈਨਿੰਗ ਨੂੰ ਲੈ ਕੇ ਰੇਡ ਕੀਤੀ ਹੈ ਜੀ।
ਭਾਜੀ, ਤੁਸੀਂ ਦੇਖੋ, ਜਿਹੜੇ ਕਹਿ ਰਹੇ ਤੇ ਮਾਈਨਿੰਗ ਤੋਂ 40,000 ਕਰੋੜ ਕਮਾਉਣਾ ਨਾ, ਪੰਜਾਬ ਨੂੰ ਤੁਸੀਂ ਦੇਖ ਲਿਓ ਵੀ ਜ਼ਮੀਨ ਤੋਂ ਲੈ ਕੇ ਪਤਾਲ ਤੱਕ ਪੱਟਤਾ ਇਹਨਾਂ ਨੇ। ਸ਼ਾਮਲਾਟ ਜ਼ਮੀਨ ਕੋਈ ਨਹੀਂ ਛੱਡੀ ਜਿੱਥੇ ਇਲੀਗਲ ਮਾਈਨਿੰਗ ਮਿੱਟੀ ਨਹੀਂ ਵਿਚ ਰਹੀ। ਜਿਹੜੀ ਨਦੀਆਂ ਉਹ ਪੱਟੀਆਂ ਜਾ ਰਹੀਆਂ ਹੈਗੀਆਂ, ਘੱਗਰ ਉਹ ਡੂੰਘਾ ਕਰਿਆ ਜਾ ਰਿਹਾ ਹੈਗਾ। ਸੋ ਲੋਕ ਬੜੇ ਪਰੇਸ਼ਾਨ ਆ। ਮੈਂ ਸਮਝਦਾ ਕਿ ਜਿੰਨੇ ਮੈਂ ਇਹਨਾਂ ਦੇ MLA ਆ, ਸਰੇਆਮ ਨਸ਼ਾ ਵਿਕਾ ਰਹੇ ਆ। ਅੱਜ ਮੈਂ ਪ੍ਰੈਸ ਕਾਨਫਰੰਸ ਕਰੀ ਆ, 7500 ਕਰੋੜ ਰੁਪਏ ਦਾ ਘਟਾਲਾ ਤਾਂ ਇਕੱਲਾ ਬਿਜਲੀ ਬੋਰਡ 'ਚ ਹੋਇਆ, ਜਿਹੜਾ ਲੋਕਾਂ ਦੇ ਸਿਰ 'ਤੇ ਪਿਆ ਗਾ। ਜਿਹੜੇ ਪੋਲ ਹਰਿਆਣਾ 2500 ਦੇ ਖਰੀਦਦਾ, ਇਹ 5300 ਦੇ ਖਰੀਦ ਰਹੇ ਆ। ਜਿਹੜਾ ਟਰਾਂਸਫਾਰਮ ਹਰਿਆਣਾ 80,000 ਦਾ ਖਰੀਦਦਾ ਹੈਗਾ, ਇਹ 1.5 ਲੱਖ ਰੁਪਏ ਦਾ ਖਰੀਦ ਰਹੇ ਆ। ਸੋ ਉਹ ਡਾਇਰੈਕਟਲੀ ਕੰਜ਼ਿਊਮਰ ਦੇ ਉੱਤੇ ਲੋਡ ਪੈ ਰਿਹਾ ਹੈਗਾ। ਜਿਹੜੇ ਮੀਟਰ ਇਹ ਲਾ ਰਹੇ ਆ ਨਾ, 9% ਜ਼ਿਆਦਾ ਸਪੀਡ ਨਾਲ ਚੱਲ ਰਹੇ ਆ ਆਮ ਮੀਟਰਾਂ ਨਾਲੋਂ। ਇਹ ਮੇਰੀ ਨਹੀਂ, ਇਹਨਾਂ ਦੇ ਡਿਪਾਰਟਮੈਂਟ ਦੀ ਰਿਪੋਰਟ ਹੈਗੀ ਆ। ਸੋ ਇੱਕ ਪਾਸੇ 300 ਯੂਨਿਟ ਮਾਫ ਕਰਨ ਦੀ ਗੱਲਾਂ ਕਰ ਰਹੇ ਆ, ਦੂਸਰੇ ਪਾਸੇ ਜਿਹੜੇ ਮੀਟਰ ਲਾ ਰਹੇ ਆ ਉਹ 10% ਹਾਇਰ ਸਪੀਡ ਨਾਲ ਤੁਰ ਰਹੇ ਹੈਗੇ ਆ। Thank you.
Hansraj the statement ਹੈ, ਪੰਜਾਬ ਦੇ ਨਤੀਜੇ ਕੁਝ ਹੋਰ ਹੀ ਹੋਣਗੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਸਟੇਟਮੈਂਟ ਨੂੰ?
ਉਹਨਾਂ ਵਾਸਤੇ ਤਾਂ ਹੋਰ ਹੀ ਹੋਣਗੇ ਜੀ।
ਡੋਰ ਟੂ ਡੋਰ ਐਨ ਕੇ ਸ਼ਰਮਾ ਜੀ ਦਾ ਚੋਣ ਪ੍ਰਚਾਰ ਅੱਜ ਬਹੁਤ ਧਮਾਕੇਦਾਰ ਰਿਹਾ। ਅੱਜ ਸਾਡੀ ਦੁਕਾਨ ਨਾਭਾ ਐਂਟਰਪ੍ਰਾਈਜ਼ 'ਤੇ ਵੀ ਉਹਨਾਂ ਨੇ ਵਿਜ਼ਿਟ ਕੀਤੀ ਅਤੇ ਸਾਰਾ ਬਾਜ਼ਾਰ ਇੱਥੇ ਹਾਜ਼ਰ ਸੀਗਾ। ਸਾਰਿਆਂ ਨੇ ਉਹਨਾਂ ਨੂੰ ਜਿੱਤ ਯਕੀਨੀ ਦਿਵਾਉਣ ਦਾ ਵਾਅਦਾ ਕੀਤਾ।
ਅਜੇ ਕੋਈ ਉਮੀਦਵਾਰ ਨਹੀਂ ਆਇਆ ਇਸ ਤਰ੍ਹਾਂ ਜਿਵੇਂ ਲੋਕ।
ਨਹੀਂ, ਇੱਦਾਂ ਡੋਰ ਟੂ ਡੋਰ ਕਿਸੇ ਹੋਰ ਉਮੀਦਵਾਰ ਕੋਈ ਵੀ ਨਹੀਂ ਆਇਆ ਬਾਜ਼ਾਰ 'ਚ।
ਇੰਨੀ ਗਰਮੀ ਦੇ ਬਾਵਜੂਦ ਵੀ ਇੰਨਾ ਵੱਡਾ ਇਕੱਠ ਸੀ, ਕਿਵੇਂ ਵਾਚ ਕਰਦੇ ਹੋ?
ਪਿਆਰ ਹੈ ਜੀ ਲੋਕਾਂ ਦਾ ਜਿਹੜਾ ਉਹਨਾਂ ਨੂੰ ਮਿਲ ਰਿਹਾ।
ਇਹ ਲੋਕਾਂ ਦਾ ਪਿਆਰ ਹੈ, ਸਤਿਕਾਰ ਐਨ ਕੇ ਸ਼ਰਮਾ ਪ੍ਰਤੀ। ਇਹ ਲੋਕਾਂ ਦੇ ਮਨ ਦੀ ਭਾਵਨਾ ਵੀ ਐਤਕੀ ਤੋਂ ਐਨ ਕੇ ਸ਼ਰਮਾ ਜਿੱਤੇ ਤੇ ਜਿਹੜੀ ਪਟਿਆਲਾ ਲੋਕ ਸਭਾ ਹਲਕਾ ਦੀ ਨੁਮਾਇੰਦਗੀ ਹੈ ਸ਼੍ਰੋਮਣੀ ਅਕਾਲੀ ਦਲ ਐਨ ਕੇ ਸ਼ਰਮਾ ਜੀ ਕਰਨ। ਤੁਸੀਂ ਵੇਖ ਰਹੇ ਹੋ ਕਿੰਨਾ ਵੱਡਾ ਟੈਂਪਰੇਚਰ ਹੈ, 47 ਟੈਂਪਰੇਚਰ ਹੈ, ਸਿਖਰ ਦੁਪਹਿਰ ਹੈ, ਪਰ ਜਿਵੇਂ ਪਿਆਰ ਤੇ ਸਤਿਕਾਰ ਨਾਲ ਦੁਕਾਨਦਾਰ ਇੱਥੇ ਅੱਗੇ ਆ ਕੇ ਪਿਆਰ ਕਰਦੇ ਨੇ, ਸਤਿਕਾਰ ਦਿੰਦੇ ਨੇ। ਕੱਲ੍ਹ ਇੱਕ ਰੋਡ ਸ਼ੋਅ ਆਇਆ ਸੀ, ਦੁਕਾਨਾਂ ਬੰਦ ਸੀ ਤੇ ਅੱਜ ਐਨ ਕੇ ਸ਼ਰਮਾ ਹੋ ਰਿਹਾ, ਦੁਕਾਨਾਂ ਖੁੱਲ੍ਹੀਆਂ ਤੇ ਲੋਕ ਅੱਗੇ ਹੋ ਕੇ ਸਤਿਕਾਰ ਦੇ ਰਹੇ ਨੇ। ਇਹ ਨਿਸ਼ਾਨੀ ਹੈ ਬਦਲਾਅ ਦੀ ਤੇ ਅਕਾਲੀ ਦਲ ਦੀ ਜਿੱਤ ਦੀ।